ਕਾਰਵਾਈ ਕਰਨੀ।
ਕਾਰਵਾਈ ਕਰਨੀ ਚਾਹੀਦੀ, ਇਹ ਬੰਦਿਆਂ ਤੇ ਜ਼ਰੂਰ ਕਰੋ ਕਾਰਵਾਈ। ਇਹ ਬੰਦੇ ਦੀ ਜਾਨ ਵੀ ਲੈ ਸਕਦੀ ਰਿਪੋਰਟ ਗਲਤ ਇਹਨਾਂ ਦੀ।
ਸੋ ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਟਿੰਕੂ ਭਾਟੀਆ ਅੱਜ ਮੌਜੂਦ ਹਾਂ ਲੁਧਿਆਣੇ ਦੇ ਵਿੱਚ। ਡਾਕਟਰਾਂ ਤੇ ਲੋਕ ਰੱਬ ਵਰਗਾ ਵਿਸ਼ਵਾਸ ਕਰਦੇ ਨੇ। ਇਨਸਾਨ ਦਾ ਜਿਹੜੀ ਜ਼ਿੰਦਗੀ ਹੁੰਦੀ ਹੈ, ਉਹ ਡਾਕਟਰਾਂ ਦੀ ਰਿਪੋਰਟ ਦੇ ਉੱਤੇ ਟਿਕੀ ਹੁੰਦੀ ਹੈ। ਦੱਸ ਦਈਏ ਕਿ ਇਸੇ ਤਰ੍ਹਾਂ ਦਾ ਇੱਕ ਮਾਮਲਾ ਲੁਧਿਆਣਾ ਦੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਇੱਕ ਡਾਕਟਰ ਵੱਲੋਂ ਗਲਤ ਰਿਪੋਰਟ ਦੇ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਵਿਅਕਤੀ ਦੇ ਇਲਾਜ ਦੇ ਵਿੱਚ ਜਿਹੜੀ ਆ ਰੁਕਾਵਟ ਆਉਂਦੀ ਹੈ। ਰੁਕਾਵਟ ਕਿਉਂ ਆਉਂਦੀ ਹੈ? ਜਿਹੜੀ ਪਾਲਿਸੀ ਹੁੰਦੀ ਹੈ, ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕੈਂਸਲ ਕਰ ਦਿੱਤੀ ਜਾਂਦੀ ਹੈ। ਉਸ ਵਿਅਕਤੀ ਦੀ ਬੇਟੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਸਾਰਾ ਮਾਮਲਾ ਹੋਇਆ ਹੈ, ਗੱਲਬਾਤ ਕਰਾਂਗੇ। ਮੈਡਮ, ਕੀ ਨਾਮ ਹੈ ਜੀ?
ਸੋਨੀਆ ਰਾਣੀ।
ਕੀ ਗੱਲ ਹੋਈ, ਤੁਸੀਂ ਅੱਜ ਸਿਵਲ ਸਰਜਨ ਤੇ ਕੰਪਲੇਂਟ ਦੇਣ ਆਏ ਹੋ, ਕੀ ਮਾਮਲਾ ਹੈ?
ਸਰ, ਸਾਡੀ ਕ੍ਰਿਸ਼ਨਾ ਲੈਬ ਨੇ ਰਿਪੋਰਟ ਗਲਤ ਲਿਖੀ ਗਈ ਹੈ। ਉਹਨਾਂ ਨੇ ਕਿਹਾ ਕਿ ਹਾਰਟ ਦਾ ਆਪਰੇਸ਼ਨ ਹੋਇਆ ਵਾ ਤੇ ਸਾਡਾ ਬੱਚ- ਬੰਦੇ ਦਾ ਕੋਈ ਹਾਰਟ ਦਾ ਆਪਰੇਸ਼ਨ ਨਹੀਂ ਹੋਇਆ। ਮੇਰੇ ਪਾਪਾ ਦਾ ਇਹਨਾਂ ਨੇ ਜਾਣ ਕੇ ਕੀਤਾ। ਸਾਡੀ ਇੰਸ਼ੋਰੈਂਸ ਵੀ ਇਹਨਾਂ ਦੇ ਖਾਤਰ ਕੈਂਸਲ ਹੋ ਗਈ ਤਿੰਨ ਵਾਰੀ। ਡਾਕਟਰਾਂ ਨੇ ਵੀ ਆਪਣੀ ਲਿਖਤ ਦਿੱਤੀ ਹੈ ਕਿ ਕੋਈ ਆਪਰੇਸ਼ਨ ਨਹੀਂ ਹੋਇਆ। ਇਹ ਆਪਣੀ ਗਲਤੀ ਨਹੀਂ ਮੰਨਦੇ ਪਏ ਸੀ। ਹਾਰ ਕੇ ਕੱਲ੍ਹ ਇਹਨਾਂ ਨੇ ਇਹੀ ਕਿਹਾ ਕਿ ਅਸੀਂ ਲਿਖ ਦਿੰਦੇ ਹਾਂ, ਕੋਈ ਲੈਟਰ ਹੈਡ ਤੇ ਨਹੀਂ ਲਿਖ ਕੇ ਦੇਣਾ। ਸਾਡੀ ਫਿਰ ਕੱਲ੍ਹ ਇੰਸ਼ੋਰੈਂਸ ਕੈਂਸਲ ਹੋ ਗਈ। ਅਸੀਂ ਇੰਨਾ ਖਰਚਾ ਨਹੀਂ ਭਰ ਸਕਦਾ ਬੇਟਾ ਸਾਡਾ।
ਤੁਹਾਡੇ ਫਾਦਰ ਸਾਹਿਬ ਕਿੱਥੇ ਐਡਮਿਟ ਨੇ?
ਡੀਐਮਸੀ।
ਕੀ ਕਾਰਨ ਹੈ, ਕੀ ਬਿਮਾਰੀ ਹੈ, ਕਿਹੜੀ ਬਿਮਾਰੀ ਦੇ ਅਧੀਨ ਉਹਨਾਂ ਦਾ ਇਲਾਜ?
ਉਹਨਾਂ ਦੇ ਛਾਤੀ 'ਚ ਦਰਦ ਹੋਇਆ ਸੀ ਮਾੜਾ ਜਿਹਾ। ਡਾਕਟਰ ਨੇ ਕਹਿੰਦੇ ਅਸੀਂ ਟ੍ਰੀਟਮੈਂਟ ਕਰਦੇ ਹਾਂ, ਤੁਸੀਂ ਇਹ ਆਪਣੇ ਸਕੈਨ ਕਰਵਾ ਕੇ ਲਿਆਓ। ਤੇਰਾਂ ਹਜ਼ਾਰ ਦੀ ਡੀਐਮਸੀ ਸੀ। ਅਸੀਂ ਕਿਹਾ, ਸਾਨੂੰ ਕਿਸੇ ਨੇ ਦੱਸਿਆ ਕਿ ਅਹ ਕ੍ਰਿਸ਼ਨਾ ਲੈਬ 'ਚ ਚਲੇ ਜਾਓ। ਅਸੀਂ ਕ੍ਰਿਸ਼ਨਾ ਲੈਬ 'ਚ ਕਰਾਈ ਪੰਤਾਲੀ ਸੌ ਦੀ, ਸਿਵਲ ਹਸਪਤਾਲ ਦੇ ਅੰਦਰ।
ਕਿੱਥੇ ਹੈ ਕ੍ਰਿਸ਼ਨਾ ਲੈਬ? ਠੀਕ ਹੈ ਜੀ, ਤੁਸੀਂ ਸਕੈਨ ਕਰਵਾਈ ਤੇ ਉਹਨਾਂ ਨੇ ਰਿਪੋਰਟ ਕੀ ਲਿਖਿਆ ਰਿਪੋਰਟ?
ਹਾਂਜੀ। ਰਿਪੋਰਟ 'ਚ ਇਹ ਲਿਖਿਆ ਹੈ ਕਿ ਇਹਨਾਂ ਦਾ ਹਾਰਟ ਦਾ ਆਪਰੇਸ਼ਨ ਹੋਇਆ ਹੈ।
ਹੋਇਆ ਸੀ ਆਪਰੇਸ਼ਨ?
ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਡਾਕਟਰਾਂ ਨੇ ਵੀ ਲਿਖ ਕੇ ਦਿੱਤਾ ਸਾਨੂੰ।
ਕਿਹੜੇ ਡਾਕਟਰਾਂ ਨੇ ਲਿਖ ਕੇ ਦਿੱਤਾ ਕਿ ਆਪਰੇਸ਼ਨ ਨਹੀਂ ਹੋਇਆ?
ਡੀਐਮ ਡੀਐਮਸੀ ਡਾਕਟਰਾਂ ਨੇ।
ਕੋਈ ਲਿਖਤ 'ਚ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ ਹੈ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ, ਜਾਂ ਤੇ ਸਾਡੀ ਇੰਸ਼ੋਰੈਂਸ ਕਲੇਮ ਮਿਲੇ ਸਾਨੂੰ, ਜਾਂ ਉਹ ਸਾਡੇ ਘਰ ਸਾਰਾ ਖਰਚਾ ਭਰਨ।
ਜੀ। ਠੀਕ ਹੈ ਜੀ, ਧੰਨਵਾਦ।
ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਕੀ ਤੁਸੀਂ ਕੀ ਮਾਮਲਾ ਹੋਇਆ, ਅੱਜ ਕੰਪਲੇਂਟ ਦੇਣ ਆਏ ਹੋ ਸਿਵਲ ਸਰਜਨ?
ਸਰ, ਅਸੀਂ ਨਾ ਐਕਚੁਅਲੀ ਕੀ ਸੀਗਾ, ਅਸੀਂ ਕ੍ਰਿਸ਼ਨਾ ਲੈਬੋਰਟਰੀ ਤੋਂ ਨਾ ਇੱਕ ਆਪਣਾ ਸਿਟੀ ਸਿਟੀ ਐਂਜੀਓਗ੍ਰਾਫੀ ਕਰਾਈ ਸੀਗੀ, ਠੀਕ ਹੈ, ਜੋ ਕਿ ਸਾਨੂੰ ਡੀਐਮਸੀ ਦੇ ਡਾਕਟਰਾਂ ਨੇ ਰੈਕਮੈਂਡ ਕੀਤੀ ਸੀਗੀ, ਠੀਕ ਹੈ। ਅਸੀਂ ਉੱਥੇ ਜਾ ਕੇ ਡੀ- ਆਪਣਾ ਕਰਵਾ ਲਈ ਤੇ ਉੱਥੋਂ ਦੇ ਵਿੱਚ ਉਹਨਾਂ ਨੇ ਦੀ ਜੋ ਰਿਪੋਰਟ ਲੈ ਕੇ ਅਸੀਂ ਇੰਸ਼ੋਰੈਂਸ ਕੰਪਨੀ ਨੂੰ ਪਾਈ, ਠੀਕ ਹੈ। ਇੰਸ਼ੋਰੈਂਸ ਕੰਪਨੀ ਵਾਲਿਆਂ ਨੇ ਸਾਡੀ ਪਾਲਿਸੀ ਜਿਹੜੀ ਹੈਗੀ ਕੈਂਸਲ ਕਰ ਦਿੱਤੀ ਕੀਤੀ, ਕਿਉਂਕਿ ਇਸ ਰਿਪੋਰਟ ਦੇ ਵਿੱਚ ਕ੍ਰਿਸ਼ਨਾ ਲੈਬੋਰਟਰੀ ਵਾਲਿਆਂ ਨੇ ਗਲਤ ਲਿਖ ਦਿੱਤਾ ਕਿ ਇਹਨਾਂ ਦਾ ਹਾਰਟ ਦਾ ਆਪਰੇਸ਼ਨ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ, ਜਦ ਕਿ ਇਹੋ ਜਿਹਾ ਦੋ ਹਜ਼ਾਰ ਬਾਈ ਦੇ ਵਿੱਚ ਕੋਈ ਆਪਰੇਟ ਹੀ ਨਹੀਂ ਹੋਇਆ।
ਡੀਐਮਸੀ ਦੇ ਡਾਕਟਰਾਂ ਨੇ ਆਪਣੇ ਖੁਦ ਦੇ ਲੈਟਰ ਹੈਡ ਦੇ ਉੱਤੇ ਇਹ ਚੀਜ਼ ਮੈਂਸ਼ਨ ਕਰਕੇ ਦਿੱਤੀ ਹੈਗੀ, ਠੀਕ ਹੈ। ਜਦੋਂ ਅਸੀਂ ਡੀਐਮਸੀ ਦਾ ਲੈਟਰ ਹੈਡ ਲੈ ਕੇ ਗਏ ਇਹਨਾਂ ਦੇ ਆਫਿਸ ਦੇ ਵਿੱਚ, ਠੀਕ ਹੈ, ਇਹਨਾਂ ਨੂੰ ਦਿਖਾਇਆ ਕਿ ਭਾਈ ਆਹ ਦੇਖੋ, ਪੇਸ਼ੈਂਟ ਦਾ ਇਹੋ ਜਿਹਾ ਕੁਝ ਨਹੀਂ ਹੋਇਆ, ਤਦ ਇਹਨਾਂ ਨੂੰ ਇਹਨਾਂ ਨੂੰ ਆਪਣਾ ਪਤਾ ਲੱਗ ਗਿਆ ਸੀ ਕਿ ਇਹ ਸਾਡੀ ਗਲਤੀ ਹੈ, ਪਰ ਤਾਂ ਵੀ ਇਹ ਮੰਨਣ ਨੂੰ ਰਾਜੀ ਨਹੀਂ ਸੀ। ਪਰ ਇਹਨਾਂ ਨੇ ਜਾਣਬੁੱਝ ਇਹਨਾਂ ਨੇ ਆਪਣੇ ਲੈਟਰ ਹੈਡ ਦੇ ਉੱਤੇ ਬ- ਦੂਸਰੇ ਉੱਤੇ ਲਿਖ ਕੇ ਦੇਤਾ ਕਿ ਇਹਨਾਂ ਦਾ ਕੋਈ ਆਪਰੇਟ ਨਹੀਂ ਹੋਇਆ। ਜਿਹਦੇ ਆਪਣਾ ਸਿਵਲ ਸਿਵਲ ਸਰਜਨ ਦੇ ਵਿੱਚ ਕੰਪਲੇਂਟ ਦਿੱਤੀ ਹੋਈ ਸੀ।
ਕੰਪਲੇਂਟ ਕਿੱਥੇ ਦਿੱਤੀ ਹੈ? ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਸਿਵਲ ਸਰਜਨ ਇਹਨਾਂ ਨੇ ਕਹਿੰਦੇ ਵੀ ਸੋਮਵਾਰ ਨੂੰ ਕਾਰਵਾਈ ਕਰਨੀ ਸ਼ੁਰੂ ਕਰਾਂਗੇ ਅਸੀਂ।
ਓਕੇ, ਤੇ ਹੁਣ ਕੀ ਮੰਗ ਹੈ ਤੁਹਾਡੀ?
ਸਰ, ਅਸੀਂ ਇਹੀ ਚਾਹੁੰਦੇ ਕਿ ਸਾਡਾ ਇਲਾਜ ਕਰਵਾ ਦਿੱਤਾ ਜਾਵੇ, ਚਾਹੇ ਉਹ ਆਪਣਾ ਹੁਣ ਆਪਣਾ ਕ੍ਰਿਸ਼ਨਾ ਲੈਬੋਰਟਰੀ ਵੱਲੋਂ ਕਰਾਇਆ ਜਾਵੇ, ਚਾਹੇ ਹੁਣ ਇੰਸ਼ੋਰੈਂਸ ਵੱਲੋਂ ਕਰਾਇਆ ਜਾਵੇ, ਕਿਉਂਕਿ ਕ੍ਰਿਸ਼ਨਾ ਲੈਬੋਰਟਰੀ ਵੱਲੋਂ ਸਾਡੀ ਹੋ ਚੁੱਕੀ ਹੋਈ ਹੈ ਕੈਂਸਲ, ਠੀਕ ਹੈ। ਉਹਨਾਂ ਨੇ ਕੁਝ ਨਹੀਂ ਪਤਾ ਆਪਣਾ, ਹੁਣ ਪਾਲਿਸੀ ਸਾਡੀ ਪ੍ਰੋਪਰ ਕੈਂਸਲ ਹੋ ਚੁੱਕੀ, ਹੁਣ ਨਾ ਉਹਦੀ ਆਪਣਾ ਪਾਲਿਸੀ ਦੇ ਉੱਤੇ ਪੈ- ਇਲਾਜ ਹੋਣਾ। ਕ੍ਰਿਸ਼ਨਾ ਲੈਬੋਰਟਰੀ ਵਾਲੇ ਦੇਖੋ ਜੀ, ਇਹ ਇਹ ਹੈਗੇ ਅਨਪੜ੍ਹ ਹੀ ਇੱਕ ਹਿਸਾਬ ਦੇ, ਇੰਨੀ ਵੱਡੀ ਉਹਨਾਂ ਨੇ ਗਲਤੀ ਕੀਤੀ ਹੈਗੀ ਏ।
ਅਨਪੜ੍ਹ ਹੈਗੇ ਨੇ ਬਿਲਕੁਲ, ਉਹ ਫੋਨਾਂ ਤੇ ਲੱਗੇ ਰਹਿੰਦੇ। ਜਦੋਂ ਰਿਪੋਰਟ ਦਿਓ ਜਾਂ ਬਣਾਉਣ ਲਈ ਪਹਿਲੇ ਇਹਨਾਂ ਦੇ ਫੋਨ ਹੈ, ਗੱਲਾਂ ਜ਼ਰੂਰੀ ਆ, ਪਰ ਧਿਆਨ ਨਹੀਂ ਦਿੰਦੇ ਰਿਪੋਰਟ ਵੱਲ ਕਿ ਰਿਪੋਰਟ 'ਚ ਗਲਤ ਲਿਖਿਆ ਜਾਂ ਸਹੀ। ਸਾਨੂੰ ਨਹੀਂ ਪਤਾ ਕਿ ਤੁਹਾਨੂੰ ਕਿਹਦੀ ਰਿਪੋਰਟ ਦਿੱਤੀ ਗਈ ਗਲਤ। ਇਹਨਾਂ ਨੂੰ ਇਹੀ ਰਿਪੋਰਟ ਸਹੀ ਕਰਨੀ ਚਾਹੀਦੀ।
ਤੁਹਾਨੂੰ ਨਹੀਂ ਲੱਗਦਾ ਸਰਕਾਰ ਨੂੰ ਇਹੋ ਜਿਹੇ ਬੰਦੇ ਤੇ ਕਾਰਵਾਈ ਕਰਨੀ?
ਕਾਰਵਾਈ ਕਰਨੀ ਚਾਹੀਦੀ, ਇਹ ਬੰਦਿਆਂ ਤੇ ਜ਼ਰੂਰ ਕਰੋ ਕਾਰਵਾਈ। ਇਹ ਬੰਦੇ ਦੀ ਜਾਨ ਵੀ ਰਿਸਕ ਦੀ ਰਿਪੋਰਟ ਗਲਤ ਇਹਨਾਂ ਦੀ।
ਸਰ, ਇਹਨਾਂ ਦੀ ਰਿਪੋਰਟ ਸਰ ਇਹਨਾਂ ਦੀ ਰਿਪੋਰਟ ਦੇ ਉੱਤੇ ਜੇ ਮੰਨ ਲਓ ਕੋਈ ਗਲਤ ਆਪਰੇਟ ਹੋ ਜਾਂਦਾ, ਕੁਝ ਗਲਤ ਹੋ ਜਾਂਦਾ, ਠੀਕ ਹੈ, ਉਹਦਾ ਜ਼ਿੰਮੇਵਾਰ ਕੌਣ ਹੁੰਦਾ?
ਜਾਨ ਨੂੰ ਕੁਛ ਹੋ ਜਾਏ।
ਜੇ ਕਿਸੇ ਦੀ ਜਾਨ ਚੱਲ ਗਈ, ਕੁਝ ਚੱਲ ਗਿਆ, ਇਹਨਾਂ ਦੀ ਰਿਪੋਰਟ ਦੇ ਮੁਤਾਬਿਕ, ਠੀਕ ਹੈ, ਇਹਨਾਂ ਨੇ ਕਿਹਾ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਹਾਰਟ ਦਾ ਆਪਰੇਟ ਹੋਇਆ। ਜੇ ਇਹਨਾਂ ਦੀ ਰਿਪੋਰਟ ਨੂੰ ਦੇਖ ਕੇ ਆਪਣਾ ਡੀਐਮਸੀ ਵਾਲੇ ਆ, ਉਹ ਕੁਝ ਉਸ ਹਿਸਾਬ ਨਾਲ ਕੋਈ ਆਪਰੇਟ ਕਰ ਲੈਂਦੇ, ਤੇ ਉਹਦਾ ਜ਼ਿੰਮੇਵਾਰ ਕੌਣ ਹੁੰਦਾ?
ਹੁਣ ਕੀ ਮੰਗ
ਹੁਣ ਅਸੀਂ ਅਸੀਂ ਇਹੀ ਚਾਹੁੰਦੇ ਸਾਨੂੰ ਇਨਸਾਫ ਮਿਲੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਐਕਸ਼ਨ ਹੋਵੇ ਜਿਨ੍ਹਾਂ ਨੇ ਰਿਪੋਰਟ ਸਾਨੂੰ ਬਣਾ ਕੇ ਦਿੱਤੀ ਕ੍ਰਿਸ਼ਨਾ ਲੈਬੋਰਟਰੀ ਵਾਲਿਆਂ ਨੇ।
ਸੋ ਇਸ ਸੰਬੰਧੀ ਕ੍ਰਿਸ਼ਨਾ ਡਾਇਗਨੋਸਟਿਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਉਹਨਾਂ ਦੀ ਮੈਨੇਜਮੈਂਟ ਹੈ, ਉਹਨਾਂ ਵੱਲੋਂ ਪ੍ਰੈਸ ਬਾਈਟ ਦੇਣ ਦੇ ਲਈ ਮਨਾ ਕੀਤਾ ਗਿਆ। ਪਰ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਸੀ ਕਿ ਐਸਐਮਓ ਸਾਹਿਬ ਨਾਲ ਗੱਲਬਾਤ ਕੀਤੀ ਜਾਵੇ। ਜਦੋਂ ਐਸਐਮਓ ਸਾਹਿਬ ਨਾਲ ਵੀ ਗੱਲਬਾਤ ਕੀਤੀ ਤੇ ਐਸਐਮਓ ਸਾਹਿਬ ਦਾ ਕਹਿਣਾ ਸੀ ਕਿ ਇਹ ਇੱਕ ਪ੍ਰਾਈਵੇਟ ਤੇ ਗਵਰਨਮੈਂਟ ਦੀ, ਸੈਮੀ ਗਵਰਨਮੈਂਟ ਦੀ ਇੱਕ ਯੂਨਿਟ ਹੈ, ਉਹਦੇ ਰਿਗਾਰਡਿੰਗ ਮੈਂ ਕੋਈ ਵੀ ਬਿਆਨ ਨਹੀਂ ਦੇ ਸਕਦਾ, ਕਿਉਂਕਿ ਉਹ ਪੈਸੇ ਲੈ ਕੇ ਉੱਥੇ ਸੀਟੀ ਸਕੈਨ ਜਾਂ ਕੁਝ ਹੋਰ ਕਰਦੇ ਨੇ, ਜਿਸ ਰਿਗਾਰਡਿੰਗ ਉਹੀ ਇਸ ਦੀ ਕਲੈਰੀਫਿਕੇਸ਼ਨ ਦੇਣਗੇ। ਧੰਨਵਾਦ।